ਕਿਆ ਬਾਤਾਂ ਸਾਡੇ ਰੋਸ਼ਨ ਭਾਜੀ ਹੁਣੇ, sehajpreet aman ਹੈ, YouTube ਤੇ ਇਹਨਾਂ ਦਾ ਬਹੁਤ ਵੱਡਾ ਚੈਨਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਦੇ ਇਸ ਸਪੈਸ਼ਲ ਐਪੀਸੋਡ ਵਿੱਚ ਆਪਾਂ ਲੈ ਕੇ ਆਏ ਹਾਂ ਬਿਕਰਮ ਬੇਤਾਲ ਦੀ ਸਿਸਟਰ ਡੱਡ ਯਾਨੀ ਕਿ ਅਮਨ ਨੂੰ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog, ਤੁਹਾਡਾ ਆਪਣਾ ਚੈਨਲ ਸਹਿਜ ਅਮਨ।
Welcome vlog ਜੀ, ਪਲੀਜ਼ ਅੰਦਰ ਆਈਏ, ਚਾय ਜਾਂ ਕਾਫੀ? ਸੁਣ ਲਓ, welcome my new vlog. ਉਹ ਭੈਣੇ, welcome audience ਦਾ ਹੁੰਦਾ, ਇਹ ਵੀਡੀਓ ਆ। ਲੈ ਦੱਸੋ, ਵਲੌਗ ਦਾ ਹੀ welcome ਕਰੀ ਜਾਂਦੀ ਆ। ਨਹੀਂ ਤੂੰ ਵੀਡੀਓ ਨੂੰ ਨਿੰਬੂ ਪਾਣੀ ਪਿਆ ਕੇ ਦਰਵਾਜ਼ੇ ਤੇ ਖੜਾ ਕੀਤਾ ਹੋਇਆ ਜਿਹਦਾ ਤੂੰ welcome ਕਰਨ ਲੱਗੀ ਆ। ਸਿੱਧਾ ਕਹਿ ਦੇ, ਹੈਲੋ ਜੀ, ਆਪਾਂ ਫੇਰ ਆ ਗਏ ਦੁਬਾਰਾ ਵਕਤ ਖਰਾਬ ਕਰਨ।
ਲੋ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ। ਅਸੀਂ ਚੱਲੇ ਆ ਜੀ ਤਿਆਰ ਸ਼ਿਆਰ ਹੋ ਕੇ। ਮੈਂ ਤਾਂ ਨਾ ਇੱਥੇ ਤਿਆਰ ਹੋਊਂਗੀ, ਮੈਂ Threading ਕਰਾਉਣੀ ਆ। ਮੈਂ ਮੈਂ Threading ਬਹੁਤ ਜ਼ਿਆਦਾ ਹੋਈ ਪਈ ਆ।
ਵੀ ਦੱਸ, ਇੰਗਲਿਸ਼ ਆਉਂਦੀ ਨਹੀਂ, ਅਸੀਂ ਫਿਰ ਵੀ ਬੋਲਣੀ ਆ। ਤੇ ਤੁਸੀਂ ਨਾ ਰੋਜ਼ ਵਲੌਗ ਬਣਾਉਣਾ ਹੁੰਦਾ ਤੇ ਪਤਾ ਨਹੀਂ ਕਿੰਨੇ ਕੁ ਸਾਲਾਂ ਤੋਂ ਬਣਾਉਂਦੇ ਆ ਰਹੇ ਆ, ਤੇ ਤੁਹਾਡੀ ਸਟਰਗਲ ਤੇ ਮਿਹਨਤ ਤਾਂ ਇੱਥੋਂ ਹੀ ਦਿਸਦੀ ਆ। ਅੱਜ ਤੱਕ ਤੁਸੀਂ ਆਪਣੇ ਵਲੌਗ ਲਈ welcome line ਵੀ ਨਹੀਂ ਸਿੱਖ ਸਕੇ।
ਅਸੀਂ ਚੱਲੇ ਆ ਜੀ ਤਿਆਰ ਸ਼ਿਆਰ ਹੋ ਕੇ। ਮੈਂ ਤਾਂ ਨਾ ਇੱਥੇ ਤਿਆਰ ਹੋਊਂਗੀ, ਮੈਂ Threading ਕਰਾਉਣੀ ਆ। ਮੈਂ ਮੈਂ Threading ਬਹੁਤ ਜ਼ਿਆਦਾ ਹੋਈ ਪਈ ਆ। ਆ ਜਸਲੀਨ ਚੱਲੀਏ। Threading ਕਰਾ ਕੇ ਫਿਰ ਮੈਂ ਲਿਪਸਟਿਕ ਵਗੈਰਾ ਫੇਰ ਲਗਾਉਂਗੀ। ਫਿਲਹਾਲ Threading ਕਰਾ ਲਈਏ ਪਹਿਲਾਂ ਜਾ ਕੇ, ਫੇਰ ਆਪਾਂ ਅੱਗੇ ਨੂੰ ਜਾਣਾ ਅੱਜ।
ਕਿਹਨੂੰ ਕਿਹਨੂੰ ਇਸ ਸਖਤ ਜਾਣਕਾਰੀ ਦੀ ਲੋੜ ਸੀ? ਕਿੰਨਾ ਕੌਨਫੀਡੈਂਸ ਹੈ ਇਹਦੇ ਵਿੱਚ, ਜਿਹੜਾ ਆਈਬ੍ਰੋਜ਼ ਦੇ ਤੰਤਰ ਨੂੰ ਵੀ ਵਲੌਗ 'ਚ ਪਾਈ ਜਾਂਦੀ ਆ, ਤੇ ਪਿੱਛੇ ਜਵਾਕੜੀ ਦੀ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ। ਚੱਲ ਕੋਈ ਨਾ ਪੁੱਤ, ਇਹਨੇ ਨਾ ਅਸਲ ਵਿੱਚ ਨਵਾਂ ਜਵਾਕ ਲੱਭ ਲਿਆ ਹੁਣ, ਉਹ ਆ ਕੈਮਰਾ। ਅੱਗੇ ਮਾਂ ਦੀ ਕੁੱਛੜ ਜਵਾਕ ਹੁੰਦਾ ਸੀ ਤੇ ਹੁਣ ਹੁੰਦਾ ਕੈਮਰਾ। ਤੁਸੀਂ ਇਹਨੂੰ ਕਦੇ ਦੇਖਿਆ ਕਿ ਇਹਨੇ ਆਪਦੀ ਛੋਟੀ ਕੁੜੀ ਨੂੰ ਚੱਕਿਆ ਹੋਵੇ? ਸਿਰਫ ਉਦੋਂ ਚੱਕਿਆ ਸੀ ਜਦੋਂ ਸੱਸ ਬਿਮਾਰ ਸੀ ਤੇ ਜਾਂ ਫਿਰ ਜਦੋਂ ਸੱਸ ਘਰੇ ਨਾ ਹੋਵੇ, ਨਹੀਂ ਤਾਂ ਚੌਵੀ ਘੰਟੇ ਜਵਾਕ ਸੱਸ ਦੀ ਜ਼ਿੰਮੇਵਾਰੀ ਹੁੰਦੇ ਆ।
बात तो सही है।
Threading ਕਰਾ ਕੇ ਫਿਰ ਮੈਂ ਲਿਪਸਟਿਕ ਵਗੈਰਾ ਫੇਰ ਲਗਾਉਂਗੀ।
ਵਲੌਗ ਦਾ ਕਲਾਈਮੈਕਸ, Threading, ਲਿਪਸਟਿਕ। ਵੇਟ ਕਰੋ ਗਾਇਸ, ਹਜੇ ਪ੍ਰੋਜੈਕਟ ਅੰਡਰ ਕੰਸਟਰਕਸ਼ਨ ਆ। ਮੰਨਿਆ ਤੂੰ ਡੇਲੀ ਰੂਟੀਨ ਵਿਖਾਉਣੀ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ Threading, ਲਿਪਸਟਿਕ, ਸੂਸੂ, ਪੋਟੀ, ਨਹਾਉਣਾ ਸਭ ਕੁਝ ਵਲੌਗ 'ਚ ਹੀ ਦੱਸ ਦੇਣਾ। Threading ਕਰਵਾ ਕੇ ਤੇ ਲਿਪਸਟਿਕ ਲਾ ਕੇ ਇਹਨੇ ਫਿਰ ਕਹਿਣਾ, hard work pays off guys. ਲਾਹਨਤ ਆ ਇਹੋ ਜਿਹੇ ਕੰਟੈਂਟ ਤੇ।
ਪਹੁੰਚ ਗਏ ਅੱਜ ਫਿਰ ਸਰਪ੍ਰਾਈਜ਼ ਲੈਣ।
ਆਪਦੇ ਲਈ ਫਰਿੱਜ ਲੈਣ ਆਏ ਆ ਤੇ ਕਹਿੰਦੇ ਅਸੀਂ ਸਰਪ੍ਰਾਈਜ਼ ਲੈਣ ਆਏ ਆ। ਸਰਪ੍ਰਾਈਜ਼ ਦਾ ਮਤਲਬ ਵੀ ਪਤਾ ਕੀ ਹੁੰਦਾ? ਸਰਪ੍ਰਾਈਜ਼ ਦਾ ਮਤਲਬ ਹੁੰਦਾ ਦੂਜਿਆਂ ਲਈ।
ਵਾਹ ਭੈਣੇ, ਸਰਪ੍ਰਾਈਜ਼ 'ਚ ਬਿੱਲ ਵੀ ਆਪਦਾ, ਈ ਐਮ I ਵੀ ਆਪਦੀ ਤੇ ਐਕਟਿੰਗ ਵੀ ਟੌਪ ਕਲਾਸ। ਇਹ ਆਪਦੇ ਜਣੇ ਕਹਿੰਦੇ ਵੀ ਤੁਹਾਡੇ ਲਈ ਸਰਪ੍ਰਾਈਜ਼ ਆ ਵੀ ਅਸੀਂ ਅੱਜ ਕੀ ਬਾਏ ਕੀਤਾ। ਇਹਨਾਂ ਦੀ ਨਾ ਉਹ ਗੱਲ ਆ, ਮੈਂ ਤੁਹਾਨੂੰ ਖੁਸ਼ਖਬਰੀ ਦਿੰਨੀ ਆ, ਮੈਂ ਨਾ ਰੋਟੀ ਖਾ ਲਈ ਵੀ ਫਰਿੱਜ ਤੁਸੀਂ ਲਈ, ਉਹਦਾ ਸਾਨੂੰ ਕੀ ਲਾਭ ਤੇ ਸਾਨੂੰ ਕੀ ਸਰਪ੍ਰਾਈਜ਼।
ਲੇਡੀ ਲੈ ਲਓ ਸੱਤਰ ਇੰਚ ਵਾਲੀ।
ਆਹ ਤਾਂ ਐਵੇਂ ਨਾਲ ਲਿਆਂਦਾ ਕਬੂਤਰ ਜੇ।
ਉਹੀ ਤਾਂ ਮੈਂ ਸੋਚੀ ਜਾਨੀ ਆ, ਜਵਾਕ ਨਾਲ ਲੈ ਆਂਦੇ, ਕੀ ਮਜਬੂਰੀ ਹੋਣੀ ਆ, ਨਹੀਂ ਤਾਂ ਆਪਦੀ ਮਾਂ ਦੇ ਹਵਾਲੇ ਕੀਤੇ ਹੁੰਦੇ ਆ। ਨਾਲੇ ਕੀ ਗੱਲ, ਆਪਦੀ ਮਮ ਵਿਖਾਈ ਨਹੀਂ ਵਲੌਗ ਦੇ ਵਿੱਚ, ਸਭ ਕੁਝ ਠੀਕ ਤਾਂ ਹੈ?
अरे बाप रे, ये तो धोती खोल रहा है।
ਬਾਕੀ ਤੁਸੀਂ ਹੁਣ ਅਮਨ ਦਾ ਹਾਲ ਦੇਖ ਲਓ, ਕਿਤੇ ਬਾਹਰ ਜਾ ਕੇ ਵੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਸੈਂਸ ਨਹੀਂ ਹੈਗੀ। ਏਦਾਂ ਪਾਗਲਾਂ ਵਾਂਗੂ ਕੌਣ ਕਰਦਾ ਹੁੰਦਾ ਸ਼ਾਪ 'ਚ ਜਾ ਕੇ? ਸੋਹਣੇ ਤਰੀਕੇ ਨਾਲ ਤੂੰ ਦੁਪੱਟਾ ਲੈ ਤੇ ਫਰਿੱਜ ਸਿਲੈਕਟ ਕਰ, ਪਰ ਨਹੀਂ, ਇਹ ਸਾਰੀ ਵੀਡੀਓ 'ਚ ਐਂ ਕਰਦੀ ਤੁਰੀ ਫਿਰਦੀ ਰਹੀ ਜਿਵੇਂ ਚੁੰਨੀ ਕੋਈ ਭਾਰ ਲੱਗਦੀ ਹੋਵੇ।
ਥੋੜੀ ਮਹਿੰਗੀ ਆ, ਕਾਸਟਲੀ ਵੀ ਆ ਤੇ ਪਸੰਦ ਪਰ ਉਹ ਹੀ ਆਈ ਹੈ। ਤੇ ਹੁਣ ਦੇਖਦੇ ਆ ਕਿਹੜੀ ਲੈ ਆਉਂਦੀ ਹੈ।
ਪਰ ਤੁਹਾਨੂੰ ਦੱਸ ਹੀ ਦਿੰਨੇ ਆ, ਫਰਿੱਜ ਲੈਣੀ ਆ, ਦੱਸਿਓ ਕਿਹੜੀ ਲਈਏ।
ਫਰਿੱਜ ਲੈਣੀ ਹੈ, ਕਿਹੜੀ ਲਈ ਹੈ ਦੱਸਿਓ।
ਅੱਜ ਸੁਝਾਅ ਲੈ ਕੇ ਲੈਂਦੇ ਆ ਚੀਜ਼ ਨੂੰ, ਸਾਰੇ ਜਣੇ ਕਹਿੰਦੇ ਪੁੱਛ ਲਿਆ ਕਰੋ।
ਇੱਕ ਡਬਲ ਡੋਰ ਆ, ਸਿੰਗਲ ਡੋਰ ਆ।
ਜਿਸ ਦੇ ਉੱਤੇ don't touch ਲਿਖਿਆ ਹੋਵੇ ਉਹ ਲੈ ਲਿਓ, ਠੀਕ ਆ। ਕਹਿੰਦੀ ਤੁਹਾਨੂੰ ਦੱਸ ਹੀ ਦਿੰਨੇ ਆ ਅਸੀਂ ਫਰਿੱਜ ਲੈਣੀ ਆ। ਨਹੀਂ ਸਾਨੂੰ ਲੱਗਿਆ ਦੁਕਾਨ 'ਚ ਕੋਈ ਵੈਬ ਸੀਰੀਜ਼ ਦਾ ਸੈੱਟ ਬਣ ਰਿਹਾ। ਜਦੋਂ ਤੂੰ ਤਿੰਨ ਵਾਰੀ ਫਰਿੱਜ ਦੇ ਹੈਂਡਲ ਨੂੰ ਸਲੋ ਮੋਸ਼ਨ 'ਚ ਫੜਿਆ ਤੇ ਪੰਜ ਵਾਰੀ ਦੁਪੱਟਾ ਫਿਕਸ ਕੀਤਾ, ਸੀਰੀਅਸਲੀ ਸਾਨੂੰ ਜਮਾ ਹੀ ਨਹੀਂ ਲੱਗਿਆ ਤੂੰ ਫਰਿੱਜ ਲੈਣ ਆਈ ਆ, ਕਿਉਂਕਿ ਸਾਡਾ ਦਿਮਾਗ ਤਾਂ ਰੱਸੀ ਨਾਲ ਬੰਨਿਆ ਵਿਆ ਨਾ।
ਲੈਣੀ ਚਾਹੀਦੀ ਹੈ, ਕਿੰਨੀ ਕੁ ਰੇਂਜ ਤੱਕ ਲੈਣੀ ਚਾਹੀਦੀ ਹੈ,
ਤੇ ਮੈਂ Threading ਕਰਾ ਲਈ, ਦੇਖਿਓ ਮੂੰਹ ਸੋਹਣਾ ਲੱਗਦਾ ਅੱਜ Threading ਕਰਾਈ।
ਹਮ।
ਮੂੰਹ ਤਾਂ ਸੋਹਣਾ ਕਦੇ ਕਦੇ ਜ਼ੁਬਾਨ ਅੰਦਰ ਰੱਖਣ ਨਾਲ ਵੀ ਲੱਗਦਾ ਹੁੰਦਾ। ਦੱਸੋ ਫਿਰ ਗਾਇਸ, ਕਿਹੋ ਜਿਹਾ ਲੱਗਦਾ ਮੂੰਹ? ਤੁਹਾਨੂੰ ਹੀ ਸੋਹਣਾ ਲੱਗਣਾ ਚਾਹੀਦਾ। ਕੀ ਕਹੀਏ ਹੁਣ ਡੱਡ ਤੈਨੂੰ, ਆਈਬ੍ਰੋਜ਼ ਤਾਂ ਸ਼ਾਰਪ ਬਣ ਗਈਆਂ ਪਰ ਤੇਰਾ ਲੌਜਿਕ ਹਜੇ ਵੀ ਰਾਊਂਡ ਰਾਊਂਡ ਘੁੰਮ ਰਿਹਾ।
ਕਿਹੜੀ ਨਹੀਂ ਲੈ ਕੇ ਆਉਂਦੀ ਤੇ ਕੰਪਨੀ ਵੀ ਜ਼ਰੂਰ ਦੱਸਿਓ ਕਿਹੜੀ ਲੈ ਕੇ ਆਈਏ। ਸਾਡੇ ਘਰ ਪਹਿਲੇ ਹੈਗੀ ਵਰਕਪੂਲ ਦੀ ਤੇ ਇਹ ਜਿਹੜੀ
ਵਰਕਪੂਲ।
ਡੰਗਰੋ ਵਰਲਪੂਲ ਆ, ਵਰਗਪੂਲ ਨਹੀਂ। ਇਹਨਾਂ ਦੇ ਨਾਮ ਨਾ ਜ਼ੁਬਾਨ 'ਚ ਆਉਂਦਾ ਤੇ ਨਾ ਦਿਮਾਗ 'ਚ। ਜਿਹੜੇ ਹਿਸਾਬ ਦੀ ਤੁਹਾਡੀ ਡਿਕਸ਼ਨਰੀ ਆ, ਜੇ ਤੁਹਾਨੂੰ ਬ੍ਰਾਂਡ ਪਾਰਟਨਰਸ਼ਿਪ ਵੀ ਆਉਣੀ ਹੋਈ ਨਾ, ਉਹ ਵੀ ਨਹੀਂ ਆਉਣੀ, ਕਿਉਂਕਿ ਤੁਸੀਂ ਵਰਗਪੂਲ ਦੀ ਪ੍ਰਮੋਸ਼ਨ ਕਰ ਦੇਣੀ ਆ।
ਲੋ ਜੀ, ਪਿੰਡ ਸਾਡੇ ਟੂਰਨਾਮੈਂਟ ਆ, ਉੱਥੇ ਚੱਲੇ ਆ। ਗਰਮੀ ਬਹੁਤ ਜ਼ਿਆਦਾ ਆ।
ਕਹਿੰਦੀ ਗਰਮੀ ਬਹੁਤ ਜ਼ਿਆਦਾ। ਗਰਮੀ ਤਾਂ ਆਉਣੀ ਸੀ, ਕਾਲਾ ਸੂਟ ਤੇ ਉੱਤੋਂ ਖੁੱਲੇ ਵਾਲ, ਹੀਟ ਵੇਵ ਦੀ ਤਾਂ ਬ੍ਰਾਂਡ ਐਂਬੈਸਡਰ ਬਣੀ ਫਿਰਦੀ ਆ। ਗਰਮੀ 'ਚ ਕਾਲਾ ਸੂਟ ਪਾ ਕੇ ਕੌਣ ਜਾਂਦਾ ਹੁੰਦਾ, ਉਹ ਵੀ ਧੁੱਪੇ? ਤੇ ਤੇਰੇ ਵਾਲਾਂ ਨੂੰ ਵੇਖ ਕੇ ਤਾਂ ਲੋਕਾਂ ਨੇ ਵੈਸੇ ਹੀ ਕਹਿਣਾ ਵੀ ਸਟਾਰਮ ਅਲਰਟ ਆ ਗਿਆ। ਮੇਰੇ ਕਹਿਣ ਦਾ ਮਤਲਬ ਆ ਵਾਵਰੋਲਾ।
ਪੀਤੇ ਭਰਾ ਕਹਿੰਦੇ ਇਟਲੀ ਵਾਲਾ ਬਲੌਗ ਤੇ ਬਣਦਾ ਆ। ਕਿਆ ਬਾਤਾਂ ਸਾਡੇ ਰੋਸ਼ਨ ਭਾਜੀ ਹੁਣੇ, sehajpreet aman ਹੈ, YouTube ਤੇ ਇਹਨਾਂ ਦਾ ਬਹੁਤ ਵੱਡਾ ਚੈਨਲ ਹੈ।
ਲੱਗਦਾ ਚੈਨਲ ਨਾ ਹੋਇਆ, ਰਿਹਾਇਸ਼ੀ ਪਲਾਟ ਹੋਇਆ ਇੰਨਾ ਵੱਡਾ। ਚੈਨਲ ਚਾਹੇ ਵੱਡਾ, ਪਰ ਕੰਟੈਂਟ ਹਜੇ ਵੀ ਮਿਲਕ ਬੋਇਲ ਵਾਲੇ ਲੈਵਲ ਤੇ ਚੱਲ ਰਿਹਾ। ਨਾਲੇ ਤੁਸੀਂ ਵੇਖ ਲਿਓ ਵੱਡੇ ਚੈਨਲ ਤੇ ਜਾ ਕੇ Threading ਕਿਹੋ ਜਿਹੀ ਲੱਗਦੀ ਸੀ। ਦੱਸ ਐਵੇਂ ਇਹਨਾਂ ਨੂੰ ਬੁਲਾ ਕੇ ਫੂਕ ਛਕਾਈ ਜਾਂਦੇ ਆ ਬਿਨਾਂ ਗੱਲੋਂ। ਜਿੰਨਾ ਚੈਨਲ ਉਹਨਾਂ ਦਾ ਵੱਡਾ ਨਾ, ਉਦੋਂ ਵੱਡੀ ਕਿਤੇ ਰੋਸਟਿੰਗ ਆ ਉਹਨਾਂ ਦੀ, ਜਾ ਕੇ ਚੈੱਕ ਕਰਿਓ ਕਦੇ।
ਤੇ ਅੱਜ ਆਪਣੇ ਨਗਰ ਦੇ ਖੇਡ ਮੇਲੇ ਨੂੰ ਕਵਰ ਕਰ ਰਹੇ ਆ, ਬਹੁਤ ਵੱਡਾ ਆਪਾਂ ਧੰਨਵਾਦ ਕਰਾਂਗੇ। ਫਾਈਨਲ ਦੇ ਦਿਨ ਦੀ ਖੇਡ ਹੈ ਤੇ ਫਾਈਨਲ ਖੇਡਿਆ ਜਾ ਰਿਹਾ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਦੁਨੀਆ ਦੇ ਮੰਨੇ ਪਰਮੰਨੇ ਖਿਡਾਰੀਆਂ ਦੀ ਟੱਕਰ ਹੋ ਰਹੀ ਹੈ। ਰੌਸ਼ਨ ਭਾਜੀ ਹੁਣੀ ਸਾਡੇ ਚੈਨਲ ਨੂੰ YouTube ਤੇ ਬਹੁਤ ਕਹਿੰਦੇ ਵੀ ਲੱਖਾਂ ਲੋਕ ਪਸੰਦ ਕਰਦੇ ਆ, ਲਾਈਕ ਕਰਦੇ ਆ ਤੇ ਦੇਸ਼ਾਂ ਵਿਦੇਸ਼ਾਂ ਤੋਂ ਰੌਸ਼ਨ ਭਾਜੀ ਮੈਨੂੰ ਦੱਸ ਰਿਹਾ ਸੀ ਪਿੰਡ ਵਾਲੇ ਵੀਰ ਵੀ ਤੁਹਾਨੂੰ ਮਿਲਣ ਆਉਂਦੇ ਆ ਤੇ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਕਰੀਏ ਆਪਾਂ ਮੈਚ ਦੀ ਸ਼ੁਰੂਆਤ।
ਮੈਚ ਖਿਡਾਰੀਆਂ ਦਾ ਤੇ ਧੰਨਵਾਦ ਵਲੌਗਰਾਂ ਨੂੰ। ਅਸਲ ਦੇ ਵਿੱਚ ਨਾ ਤੁਸੀਂ ਐਂ ਕਰਨਾ ਸੀ, ਟੂਰਨਾਮੈਂਟ ਛੱਡ ਕੇ ਵਲੌਗਰਾਂ ਦੀਆਂ ਘਰਵਾਲੀਆਂ ਦਾ ਰੈਂਪ ਵਾਕ ਸ਼ੋਅ ਰੱਖ ਲੈਣਾ ਸੀ ਤੇ ਫਿਰ ਧੰਨਵਾਦ ਕਰਦੇ ਤਾਂ ਗੱਲ ਵੀ ਬਣਦੀ ਸੀ।
ये बड़ी अच्छी बात कही आप।
ਕਾਹਦਾ ਧੰਨਵਾਦ ਹੈ ਇਹਨਾਂ ਦਾ ਕਿ ਪਿੰਡ 'ਚ ਟੂਰਨਾਮੈਂਟ ਇਹਨਾਂ ਨੇ ਕਰਵਾਇਆ, ਈਵੈਂਟ ਕਿਹਦਾ, ਗੇਮ ਕਿਹੜੀ ਤੇ ਧੰਨਵਾਦ ਕਿਹਦਾ।
ਮਰਿਆ ਨਹੀਂ ਗਿਆ, ਉਹ ਆਕੜਿਆ, ਤੁਹਾਡੀ ਗੱਲ ਉਹ ਹੈ। ਸੋ ਤੁਸੀਂ।
ਕੁਮਾਰ ਫੌਜੀ ਮੰਨਾ ਦੁਬਈ ਵਾਲੇ, ਸਨ ਆਫ ਮੋਹਨ ਸਿੰਘ।
ਚਲੋ
ਮੰਨਾ ਦੁਬਈ ਵਾਲੇ।
ਨਾਮ
ਸੂਬੇਦਾਰ ਸੁੰਦਰ ਸਿੰਘ।
ਲਓ ਜੀ,
ਆਹੋ, ਪਿੰਡ ਵਾਲਿਆਂ ਨੂੰ ਇਨਸਪਾਇਰ ਕਰੋ ਕਿ ਰੀਲਸ ਤੇ ਨੱਚੋ, ਵਲੌਗਸ ਬਣਾਓ ਤੇ ਤੁਹਾਨੂੰ ਸਨਮਾਨਿਤ ਕੀਤਾ ਜਾਊਗਾ। ਕਿਸੇ ਨੂੰ ਵੀ ਪੜ੍ਹਾਈ ਕਰਨ ਦੀ ਕੋਈ ਲੋੜ ਨਹੀਂ, ਕਿਸੇ ਵੀ ਖਿਡਾਰੀ ਨੂੰ ਪੰਜ ਵਜੇ ਉੱਠਣ ਦੀ ਕੋਈ ਲੋੜ ਨਹੀਂ, ਮਿੱਟੀ ਨਾਲ ਮਿੱਟੀ ਹੋਣ ਦੀ ਕੋਈ ਲੋੜ ਨਹੀਂ, ਦੇਸ਼ ਲਈ ਕੁਝ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਸਿਰਫ ਕੈਮਰਾ ਚੱਕੋ, ਸੜਕ ਤੇ ਜਾ ਕੇ ਨੱਚੋ, ਬੇਤੁਕੇ ਵਲੌਗਸ ਬਣਾਓ, ਤੁਹਾਨੂੰ ਘਰੇ ਜਾ ਕੇ ਇਨਵਾਈਟ ਕੀਤਾ ਜਾਊਗਾ ਤੇ ਫਿਰ ਤੁਹਾਨੂੰ ਪੂਰੇ ਪਿੰਡ ਦੇ ਸਾਹਮਣੇ ਸਨਮਾਨ ਦਿੱਤਾ ਜਾਊਗਾ। ਪਿੰਡ ਵਾਲਿਓ, ਕੀ ਕਰੀ ਜਾਂਦੇ ਆ ਤੁਸੀਂ? ਆਪਣੇ ਬੱਚਿਆਂ ਨੂੰ ਦੱਸਦੇ ਆ ਵੀ ਤੁਸੀਂ ਨੱਚੋ, ਅਸੀਂ ਤੁਹਾਨੂੰ ਐਪਰੀਸ਼ੀਏਟ ਕਰਾਂਗੇ।
ਲਓ ਜੀ, ਅੱਜ ਸਨਮਾਨਿਤ ਕੀਤਾ ਗਿਆ ਜੀ ਮੈਡਮਾਂ ਨੂੰ, ਮੈਡਮ ਨੂੰ ਸਨਮਾਨਿਤ ਚਿੰਨ੍ਹ ਦਿੱਤਾ ਗਿਆ ਅੱਜ ਟੂਰਨਾਮੈਂਟ ਵੱਲੋਂ।
ਹੂੰ ਇਹਨਾਂ ਨੂੰ ਵੀ ਕੀਤਾ ਹੀ ਗਏ ਨੇ, ਮੈਨੂੰ ਕਰ ਦਿੱਤਾ।
ਤੇ
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਕਿਰਤ ਕਰੋ।
ਇਹ ਜਾਂਦਾ ਵੀ ਕਿਹੜੇ ਮੂੰਹ ਨਾਲ? ਇਹਨੂੰ ਵੀ ਪਤਾ ਮੇਰੀ ਜਨਾਨੀ ਕਰਕੇ ਹੀ ਸੱਦਿਆ ਗਿਆ ਤੇ ਇਹਦੇ ਸਿਰੋਂ ਵਿਊ ਤੇ ਕਮਾਈ ਖਾਨਾ। ਇਹਨੂੰ ਇਹ ਚੀਜ਼ਾਂ ਬਹੁਤ ਕਲੀਅਰ ਆ, ਇਸੇ ਲਈ ਇਹ ਨਹੀਂ ਗਿਆ। ਇਹਨੂੰ ਪਤਾ ਸੀ ਲੋਕਾਂ ਨੇ ਗੱਲ ਚੱਕ ਲੈਣੀ ਆ।
ਖੇਡਾਂ ਦਾ ਪਹਿਲੀ ਵਾਰ ਮਿਲਿਆ।
ਹਾਂ, ਸਾਡੇ ਪਿੰਡ ਹੀ ਨਾ ਫਿਰ ਇਹ।
ਹੂੰ ਸਾਡੇ ਪਿੰਡ ਵੱਲੋਂ ਦਿੱਤਾ ਗਿਆ ਸਨਮਾਨਿਤ ਚਿੰਨ੍ਹ YouTube family ਵੱਲੋਂ। ਅੱਛਾ, ਯੂਟਿਊਬਰਾਂ ਨੂੰ ਕਿ।
ਪਿੰਡ ਦੇ ਮੁਖੀ ਵੀ ਦਰਸਾਈ ਜਾਂਦੇ ਆ। ਖੇਡਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਵਾਇਰਲ ਹੋਣਾ ਇੱਕ ਕਲਾ। ਪਿੰਡ ਵਾਲੇ ਡੱਡ ਦੀ ਰੀਲ ਤੋਂ ਇੰਨਾ ਇਨਸਪਾਇਰ ਹੋ ਗਏ ਕਿ ਉਹਨਾਂ ਨੇ ਇਹਨਾਂ ਨੂੰ ਤਾੜਨ ਦੀ ਥਾਂ ਸ਼ਾਬਾਸ਼ੀ ਦੇਤੀ ਤੇ ਮਾਣ ਮਹਿਸੂਸ ਕਰ ਰਹੇ ਆ।
ਖੀਰ ਖਾਧੀ ਤੂੰ ਉੱਤੇ ਨਾ ਕਰੇ।
ਇੱਥੇ ਬੈਠ, ਖਾ ਬੈਠ ਬੈਠ, ਥੱਲੇ ਬੈਠ ਬੈਠ ਇੱਥੇ ਬੈਠ।
ਮੈਂ ਖੀਰ ਖਾਧੀ, ਤੁਹਾਡੀ ਖੀਰ ਪਈ ਆ ਵਿੱਚ।
ਨਹੀਂ, ਮੈਂ ਤਾਂ ਉੱਥੇ ਵੀ ਨਹੀਂ ਪੀਤਾ।
ਲੜ ਪੋ ਜਿਹਨੇ ਖਾ ਲਿਆ, ਕੋਈ ਨਹੀਂ, ਕੋਈ ਨਹੀਂ, ਚੁੱਪ ਰਹਿ ਜਾ।
ਖਾ ਲਿਆ ਦੀ ਗੱਲ ਨਹੀਂ, ਮੈਂ ਤਾਂ ਉੱਥੇ ਵੀ ਨਹੀਂ ਪੀਤੀ ਆ ਪੀਤਾ। ਤਿੰਨ ਸੀ ਲਈਆਂ, ਇੱਕ ਸਹਿਜ ਦੀ, ਇੱਕ ਮੇਰੀ, ਇੱਕ ਤੇਰੀ, ਤੇ ਤੂੰ ਉੱਥੇ ਪੀਤੀ।
ਹਾਂ, ਤਿੰਨ
ਮੈਂ ਤਾਂ ਖਾਧੀ ਵੀ ਨਹੀਂ।
ਮੰਮੀ ਨੇ ਉਹ ਮੰਮੀ ਨੇ ਉੱਥੇ ਪੀ ਲਈ।
ਖੀਰ ਨਹੀਂ, ਮੈਂ ਉੱਥੇ ਪੀ ਲਈ ਸੀ, ਤੁਸੀਂ ਆ ਕੇ ਦੋ ਪੀਤੀਆਂ।
ਤਿੰਨ ਤਾਂ ਲਈਆਂ ਟੋਟਲ।
ਫੇ ਆਹੋ, ਇੱਕ ਮੈਂ ਉੱਥੇ ਪੀ ਲਈ, ਦੋ ਤੁਸੀਂ ਪੀਤੀਆਂ।
ਇੱਕ ਮੈਂ ਕੇ ਪੀ ਲਈ, ਹੁਣ ਇੱਕ ਹੁਣ ਤੂੰ ਪੀਤੀ।
ਫਿਰ ਤੁਸੀਂ ਵੀ ਪੀ ਆ।
ਤੁਹਾਡੇ ਹਾਲਾਤ ਵੇਖ ਕੇ ਤਾਂ ਖੀਰ ਵੀ ਡਰ ਗਈ ਹੋਣੀ ਆ। ਹਿਸਾਬ ਕਿਤਾਬ ਰੱਖਿਆ ਕਰੋ, ਐਵੇਂ ਵਾਧ ਘਾਟ ਹੋ ਜਾਂਦੀ ਆ, ਫਿਰ ਲੜਾਈ ਨੂੰ ਥਾਂ ਬਣ ਜਾਂਦਾ। ਇਹ ਤਾਂ ਜਵਾਕਾਂ ਨਾਲੋਂ ਵੀ ਭੈੜੇ ਆ ਯਾਰ, ਚਮਚੇ ਦਾ ਵੀ ਹਿਸਾਬ ਰੱਖਣ ਨੂੰ ਫਿਰਦੇ ਆ।
ਤਾਂ ਤੁਹਾਡੀ ਜਿੱਡੀ ਹੋ ਗਈ ਨਾ, ਉਹ ਮੈਂ ਇੰਨੇ ਮੇਕਅਪ ਲਾਉਣਾ ਕਰਨਾ ਨਾ, ਕਿਤੇ ਜਾਣਾ ਵੀ ਨਹੀਂ ਹੋਣਾ, ਫਿਰ ਵੀ ਮੇਕਅਪ ਮੇਕਅਪ ਲਾਉਣਾ ਹੀ ਰਹਿਣਾ, ਨਾਲ ਸੂਟ ਵੀ ਪਾ ਕੇ ਰੱਖਿਆ ਕਰਨਾ ਹਨਾ। ਜਦੋਂ ਤੁਹਾਡੇ ਨਹੀਂ ਹੋਈਆਂ ਪੇਸਲੀਆਂ, ਮੈਂ ਉਦਾਂ ਵੀ ਨਹੀਂ ਹੋਣ ਹੋਣ ਦੇਣੀਆਂ। ਹੂੰ ਮੈਂ ਪਤਾ ਕੀ ਕਰਿਆ ਕਰਨਾ?
ਫੇਰ ਤੂੰ ਕੀ ਕਰਿਆ ਕਰਨਾ?
ਇਹ ਉਹ ਜਿਹੜਾ ਕਾਲਾ ਗੂਲਾ ਜਿਹਾ ਮਾਸਕ ਨਹੀਂ ਹੁੰਦਾ, ਉਹਨੂੰ ਲਾ ਲੈਣਾ ਮੈਂ। ਦੁੱਖ ਤਾਂ ਨਹੀਂ ਹੁੰਦਾ ਪਰ ਹਾਂ।
ਵੈਸੇ ਤਾਂ ਚਲੋ ਬੱਚੇ ਬਾਰੇ ਨਹੀਂ ਬੋਲਣਾ ਚਾਹੀਦਾ, ਪਰ ਜਿਹੜੇ ਹਿਸਾਬ ਨਾਲ ਉਹਨੂੰ ਕੈਮਰਾ ਫੜਾਇਆ ਤੇ ਉਹ ਵੀਡੀਓ ਸ਼ੂਟ ਕਰਦੀ ਪਈ ਆ ਤੇ ਉਹਦੀਆਂ ਗੱਲਾਂ ਆਏਂ ਆ ਜਿਵੇਂ ਫੁੱਲ ਟ੍ਰੇਨਡ ਕੀਤੀ ਹੋਵੇ। ਸੋਸ਼ਲ ਮੀਡੀਆ ਦਾ ਇਨਫਲੂਐਂਸ ਬੱਚੇ ਬੱਚੇ ਤੇ ਇੰਨਾ, ਤੁਸੀਂ ਖੁਦ ਉਹਦੇ ਮੂੰਹੋਂ ਸੁਣ ਲਿਆ ਕਿ ਵੱਡੀ ਹੋ ਕੇ ਕਿਵੇਂ ਰਹਿਣਾ ਚਾਹੁੰਦੀ ਆ ਉਹ। ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਹ ਵੀ ਆਉਣ ਵਾਲੇ ਸਮੇਂ ਦੀ ਵਲੌਗਰ ਬਣਨ ਨੂੰ ਤਿਆਰ ਆ। ਵਲੌਗਰ ਬਣੋ ਨੋ ਡਾਊਟ, ਪਰ ਵਲੌਗਿੰਗ ਦਾ ਮਤਲਬ ਸਮਝੋ, because ਉਹਦੀ ਆਈਡਲ ਉਹਦੀ ਮਾਂ, ਤੇ ਸ਼ਾਰਟ ਵੀਡੀਓਜ਼ 'ਚ ਤਾਂ ਆਪਾਂ ਸਾਰਿਆਂ ਨੇ ਹੀ ਵੇਖਿਆ ਕਿ ਕਿਵੇਂ ਉਹ ਆਪਦੇ ਵਿਊਜ਼ ਦੇ ਲਈ ਆਪਦੀ ਧੀ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਸਿਖਾ ਕੇ ਬੁਲਵਾਉਂਦੀ ਆ, ਤੇ ਆਬਵੀਅਸਲੀ ਉਹਨੇ ਵੱਡੀ ਹੋ ਕੇ ਵੀ ਉਹੀ ਕੁਛ ਕਰਨਾ।
ਕਨਵੀਟੇਬਲ ਫ੍ਰੀਜ਼ਰ ਕਨਵੀਟੇਬਲ।
ਫਿਰ।
ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ, ਐਂਡ ਜਾ ਕੇ ਸਟੋਰੀਜ਼ ਚੈਨਲ ਚੈੱਕ ਕਰ ਲਓ।